Aone Punjabi T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਮਲ ਕਪੂਰ ਬਹੁਤ-ਬਹੁਤ ਸਵਾਗਤ ਕਰਦਾ ਜੀ। ਇਸ ਵਕਤ ਮੈਂ ਮੌਜੂਦ ਹਾਂ ਨਰਿੰਦਰ ਚੌਧਰੀ ਜੀ ਕੋਲ, ਜੋ ਐਕਸ ਕਾਉਂਸਲਰ ਨੇ ਔਰ ਹੁਣ ਇੱਕ ਹੋਰ ਐਕਸ ਵਰਡ ਲੱਗ ਗਿਆ ਹੈਗਾ, ਐਕਸ ਕਾਂਗਰਸ ਦੇ ਸੀਨੀਅਰ ਲੀਡਰ। ਆਖਰ ਐਸਾ ਕੀ ਕਾਰਨ ਹੈਗਾ ਕਿ ਲੋਕ ਕਾਂਗਰਸ ਨੂੰ ਅਲਵਿਦਾ ਕਹਿ ਰਹੇ ਨੇ ਔਰ ਆਮ ਆਦਮੀ ਪਾਰਟੀ ਜਾਂ ਹੋਰ ਪਾਰਟੀਆਂ ਨੂੰ ਜੁਆਇਨ ਕਰ ਰਹੇ ਨੇ? ਨਰਿੰਦਰ ਚੌਧਰੀ ਜੀ ਜੋ ਗੁੱਜਰ ਸਮਾਜ ਦੇ ਉੱਘੇ ਲੀਡਰ ਵੀ ਨੇ, ਇਹਨਾਂ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਜਿਹੜੀ ਹੈ ਆਮ ਆਦਮੀ ਪਾਰਟੀ ਜੁਆਇਨ ਕੀਤੀ ਗਈ ਹੈ। ਕੀ ਇਹ ਇਹ ਸਾਰੇ ਕਾਰਨ ਰਹੇ ਨੇ? ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਨਰਿੰਦਰ ਚੌਧਰੀ ਜੀ, ਬਹੁਤ ਬਹੁਤ ਸਵਾਗਤ ਹੈ aone Punjabi T V।
Thank you ਜੀ, ਸਭ ਤੋਂ ਪਹਿਲਾਂ ਤੁਹਾਡਾ ਉਰੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਆ।
ਨਰਿੰਦਰ ਜੀ, ਆਖਰ ਕਾਰਨ ਕੀ ਬਣ ਰਹੇ ਹੈ ਕਿ ਲੋਕ ਕਾਂਗਰਸ ਨੂੰ ਅਲਵਿਦਾ ਕਿਉਂ ਕਹਿ ਰਹੇ ਹੈ?
ਦੇਖੋ, ਕੋਈ ਵੀ ਬੰਦਾ ਸਭ ਤੋਂ ਪਹਿਲਾਂ ਤਾਂ ਹਰੇਕ ਬੰਦੇ ਦੀ ਸੈਲਫ ਰਿਸਪੈਕਟ ਜਿਹੜੀ ਆ ਉਹ ਜ਼ਰੂਰੀ ਹੁੰਦੀ ਆ, ਕਿਉਂ ਕੁਝ ਸਮੇਂ ਤੋਂ ਹਾਲਾਤ ਇਹੋ ਜਿਹੇ ਬਣਦੇ ਜਾ ਰਹੇ ਆ ਵੀ ਜਿਹੜੀ ਨਵੀਂ ਲੀਡਰਸ਼ਿਪ ਆਉਂਦੀ ਆ ਉਹ ਨਹੀਂ ਚਾਹੁੰਦੇ ਜਿਹੜਾ ਬੰਦਾ ਕੰਮ ਕਰਨ ਵਾਲਾ, ਮਿਹਨਤ ਕਰਨ ਵਾਲਾ, ਕਿ ਕੋਈ ਹੋਰ ਬੰਦਾ ਅੱਗੇ ਆਵੇ। ਪੁਰਾਣਿਆਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਅਤੇ ਜਦੋਂ ਬੰਦਾ ਪਾਵਰ 'ਚ ਆਉਂਦਾ ਫਾਈਨਾਂਸਰਾਂ ਨੂੰ ਚੱਕ ਲੈਂਦਾ, ਚਹੇਤਿਆਂ ਨੂੰ ਚੱਕ ਲੈਂਦਾ। ਫਿਰ ਜਿਹੜੇ ਸਾਡੇ ਵਰਗੇ ਹੁੰਦੇ ਆ, ਸਾਨੂੰ ਕੀ ਆ, ਸਾਨੂੰ ਸ਼ੌਂਕ ਹੈ ਜੀ ਕੰਮ ਕਰਨ ਦਾ, ਸਮਾਜ ਦੇ ਵਿੱਚ ਰਹਿਣਾ, ਜ਼ਮੀਨੀ ਪੱਧਰ 'ਤੇ ਲੋਕਾਂ ਦੇ ਦੁੱਖ ਸੁੱਖ 'ਚ ਜਾਣਾ ਅਤੇ ਲੋਕਾਂ ਦੇ ਕੰਮ ਆਉਣਾ। ਕੰਮ ਅਸੀਂ ਤਾਂ ਹੀ ਆ ਸਕਦੇ ਹਾਂ ਜੇ ਸਾਡੇ ਪਿੱਛੇ ਸਾਡੀ ਸਟਰੋਂਗ ਲੀਡਰਸ਼ਿਪ ਖੜ੍ਹੀ ਹੋਵੇ। ਜੇ ਸਟਰੋਂਗ ਲੀਡਰਸ਼ਿਪ ਸਾਡੇ ਪਿੱਛੇ ਖੜ੍ਹੀ ਹੈ ਤਾਂ ਅਸੀਂ ਲੋਕਾਂ ਦੇ ਕੰਮ ਕਰਾਵਾਂਗੇ, ਲੋਕ ਆਪਣੇ ਆਪ ਜੁੜਨਗੇ। ਸੋ ਮੇਨ ਤਾਂ ਕਾਰਨ ਇਹੀ ਰਿਹਾ ਮੇਰਾ ਜਾਣ ਦਾ। ਦੂਜਾ ਸਭ ਤੋਂ ਵੱਡੀ ਗੱਲ ਇਹ ਹੈ, ਪਿਛਲੇ ਦੋ ਸਾਲ ਤੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਕੰਮ ਰਹੀ ਹੈ। ਸਾਡੇ ਹਲਕਾ ਵਿਧਾਨ ਸਭਾ ਹਲਕਾ ਪੂਰਬੀ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭਰਾ, ਮੇਰੇ ਦੋਸਤ ਸਰਦਾਰ ਦਲਜੀਤ ਸਿੰਘ ਜੀ ਗਰੇਵਾਲ ਭੋਲਾ ਸਾਹਿਬ, ਅਸੀਂ ਕਾਫੀ ਲੰਮਾ ਸਮਾਂ ਐਜ਼ ਏ ਕੌਂਸਲਰ ਵੀ ਇਕੱਠਿਆਂ ਨੇ ਕੰਮ ਕੀਤਾ ਅਤੇ ਦੋ ਸਾਲ ਤੋਂ ਹਲਕੇ 'ਚ ਕੰਮ ਕਰ ਰਹੇ ਨੇ। ਪੰਜਾਬ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਜਿਸ ਕਦਰ ਪੰਜਾਬ ਦੇ ਲੋਕਾਂ ਵਾਸਤੇ, ਲੋਕ ਭਲਾਈ ਵਾਸਤੇ ਉਹ ਕੰਮ ਕਰ ਰਹੇ ਨੇ, ਇਹਨਾਂ ਸਾਰਿਆਂ ਤੋਂ ਮੈਂ ਤਾਂ ਕੀ ਸਾਰਾ ਪੰਜਾਬ ਹੀ ਬੜਾ ਪ੍ਰਭਾਵਿਤ ਆ। ਅਤੇ ਦੂਜੀ ਜਿਹੜੀ ਮੈਨੂੰ ਹੋਰ ਗੱਲ ਲੱਗੀ ਆ, ਮੈਂ ਕਾਲਜ ਟਾਈਮ ਤੋਂ ਸਟੂਡੈਂਟ ਪੋਲੀਟਿਕਸ ਤੋਂ ਇਹਦੇ 'ਚ ਪਿਆ ਹੋਇਆ, ਕਈ ਅਹੁਦਿਆਂ 'ਤੇ ਕੰਮ ਕੀਤਾ ਸਟੂਡੈਂਟ ਹੁੰਦਿਆਂ, ਉਹਦੇ ਵਿੱਚ ਕਾਂਗਰਸ ਦੇ ਵਿੱਚ ਆ ਕੇ ਇਲੈਕਸ਼ਨ ਵੀ ਦੋ ਲੜੇ, ਵਿਧਾਨ ਸਭਾ ਲੜਾਈਆਂ, ਲੋਕ ਸਭਾ ਲੜਾਈਆਂ। ਹੁਣ ਤੱਕ ਇੱਕ ਪਹਿਲੀ ਵਾਰ ਮੈਨੂੰ ਦੇਖਣ ਨੂੰ ਮਿਲ ਰਿਹਾ, ਭਾਵੇਂ ਗਰੇਵਾਲ ਸਾਹਿਬ ਨੇ, ਭਾਵੇਂ ਸਾਡੇ ਲੋਕ ਸਭਾ ਹਲਕਾ ਤੋਂ ਉਮੀਦਵਾਰ ਵੱਡੇ ਵੀਰ ਅਸ਼ੋਕ ਪਰਾਸ਼ਰ ਪੱਪੀ ਜੀ ਨੇ, ਚਾਹੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ, ਪਹਿਲੀ ਵਾਰ ਮੈਂ ਇਹ ਦੇਖਿਆ ਵੀ ਜਿਹੜਾ ਲੀਡਰ ਪਾਵਰ ਵਿੱਚ ਆ ਜਾਂਦਾ, ਪਹਿਲਾਂ ਤਾਂ ਹੁੰਦਾ ਸੀ ਕਿ ਜਿਹੜਾ ਪਾਵਰ 'ਚ ਕੋਈ ਧੌਣ 'ਚ ਸਰੀਆ ਫਸ ਜਾਂਦਾ। ਇਹ ਲੋਕ ਜਿੰਨੇ ਵੀ ਪਾਵਰ ਵਿੱਚ ਨੇ, ਜਿਹੋ ਜਿਹਾ ਲੋਕਾਂ ਨੂੰ ਪਹਿਲਾਂ ਮਿਲਦੇ ਸੀ, ਜੋ ਮੁਹੱਬਤ ਪਹਿਲਾਂ ਲੋਕਾਂ ਨੂੰ ਦਿੰਦੇ ਸੀ, ਉਹੀ ਅੱਜ ਦਿੰਦੇ ਆ। ਮੈਂ ਤੁਹਾਨੂੰ ਇੱਕ ਲੰਬੀ ਹੋ ਗਈ ਗੱਲ, ਕੱਲ੍ਹ ਦੀ ਤੁਹਾਨੂੰ ਮੈਂ ਗੱਲ ਦੱਸਦਾ। ਕੱਲ੍ਹ ਜਦੋਂ ਸੀ ਐਮ ਸਾਹਿਬ ਨੇ ਸਾਨੂੰ ਜੁਆਇਨ ਕਰਵਾਉਣਾ ਸੀਗਾ, ਨਾ ਤਾਂ ਐਮ ਐਲ ਏ ਸਾਹਿਬ ਮੇਰੇ ਨਾਲ ਸੀ, ਨਾ ਲੋਕ ਸਭਾ ਉਮੀਦਵਾਰ ਮੇਰੇ ਨਾਲ ਸੀ। ਇਹਨਾਂ ਨੇ ਸੀ ਐਮ ਸਾਹਿਬ ਦੇ ਨਾਲ ਗੱਲ ਕਰਕੇ ਅਤੇ ਮੈਨੂੰ ਭੇਜਿਆ ਵੀ ਤੁਸੀਂ ਅੱਜ ਜੁਆਇਨ ਕਰਨੀ ਹੈ। ਸੀ ਐਮ ਸਾਹਿਬ ਨੇ ਇੰਨਾ ਕੁ ਜ਼ਿਆਦਾ ਹੀ ਸਤਿਕਾਰ ਮਾਣ ਦਿੱਤਾ, ਕਿੰਨੀ ਦੇਰ ਸਾਡੇ ਨਾਲ ਲੋਕਾਂ ਬਾਰੇ, ਸਾਡੇ ਹਲਕੇ ਬਾਰੇ ਬੜਾ ਵਿਸਥਾਰਪੂਰਵਕ ਉਹਨਾਂ ਨੇ ਜਾਣਕਾਰੀ ਲਈ, ਜਿਹੜੀ ਕਿ ਇਹ ਚੀਜ਼ ਮੈਂ ਪਹਿਲੀ ਵਾਰ ਦੇਖੀ ਆ।
ਕ- ਕਿਹੜੇ ਮੁੱਦਿਆਂ ਦੇ ਉੱਤੇ ਚਰਚਾ ਹੋਈ ਔਰ ਜ਼ਿਆਦਾਤਰ ਮਾਨ ਸਾਹਿਬ ਨੇ ਕਿਹੜੀ ਮੁੱਦਿਆਂ ਦੇ ਉੱਤੇ ਆਪਣੀ ਜਿਹੜੀ ਸਹਿਮਤੀ ਵੀ ਜਤਾਈ ਹੋਏਗੀ ਔਰ ਇੰਟਰਸਟ ਵੀ ਦਿਖਾਇਆ ਹੋਵੇ?
ਦੇਖੋ, ਪਹਿਲੀ ਗੱਲ ਤਾਂ ਮਾਨ ਸਾਹਿਬ ਪੰਜਾਬ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ, ਯੂਥ ਦੇ ਨਾਲ, ਬਜ਼ੁਰਗਾਂ ਨਾਲ ਜੁੜੇ ਹੋਏ, ਕਿਸਾਨੀ ਦੇ ਨਾਲ, ਮਜ਼ਦੂਰਾਂ ਦੇ ਨਾਲ ਜਿੰਨੇ ਵੀ ਮੁੱਦੇ ਜੁੜੇ ਹੋਏ ਆ, ਉਹਨਾਂ ਦਾ ਜਿਹੜਾ ਫੋਕਸ ਹੈ ਹਰੇਕ ਮੁੱਦੇ 'ਤੇ ਆ। ਪਰ ਜ਼ਿਆਦਾ ਕਰਕੇ ਉਹ ਜਿਹੜਾ ਜਿਵੇਂ ਐਜੂਕੇਸ਼ਨ 'ਤੇ, ਹੈਲਥ 'ਤੇ ਉਹਨਾਂ ਦਾ ਬੜਾ ਫੋਕਸ ਆ, ਨਸ਼ਿਆਂ 'ਤੇ ਬੜਾ ਫੋਕਸ ਆ, ਯੂਥ ਨੂੰ ਰੁਜ਼ਗਾਰ ਦੇਣ ਦੇ ਵਿੱਚ ਬਹੁਤ ਫੋਕਸ ਆ ਅਤੇ ਬਜ਼ੁਰਗਾਂ ਨੂੰ ਉਹਨਾਂ ਦਾ ਜਿਹੜਾ ਸਿਹਤ ਸਹੂਲਤਾਂ ਦੇਣ ਦੇ ਵਿੱਚ ਬੜਾ ਫੋਕਸ ਵੀ ਦੇਖਿਆ ਹੋਣਾ, ਜਿਵੇਂ ਇਹਨਾਂ ਨੇ ਮੁਹੱਲਾ ਕਲੀਨਿਕਸ ਖੋਲ੍ਹੀਆਂ, ਉੱਥੇ ਫਰੀ ਦਵਾਈ ਆ, ਫਰੀ ਟੈਸਟ ਆ, ਕੋਈ ਧੱਕਾ ਨਹੀਂ, ਕੋਈ ਮੁੱਕੀ ਨਹੀਂ। ਨਹੀਂ ਤਾਂ ਹਸਪਤਾਲਾਂ 'ਚ ਜਿਹੜੇ ਹਾਲਾਤ ਪਹਿਲਾਂ ਦੇਖਦੇ ਰਹੇ ਹਾਂ ਅਸੀਂ। ਕੱਲ੍ਹ ਵਿਸਥਾਰ ਦੇ ਨਾਲ ਉਹ ਸਾਰਾ ਕੁਛ ਕਰਦੇ ਨੇ ਵੀ ਐਮ ਐਲ ਏ ਸਾਹਿਬ ਨਾਲ ਵੀ ਜਾਂ ਪੱਪੀ ਭਾਜੀ ਦੇ ਨਾਲ ਵੀ, ਉਹਨਾਂ ਦੀ ਵੀ ਸੋਚ ਇਹੀ ਆ ਵੀ ਜ਼ਮੀਨ 'ਤੇ ਰਹੋ, ਜ਼ਮੀਨ 'ਤੇ ਰਹਿ ਕੇ ਲੋਕਾਂ ਦੀ ਸੁਣੋ। ਦੇਖੋ, ਇੱਕ ਨਾ ਲੀਡਰ ਜਦੋਂ ਪਾਵਰ 'ਚ ਆ ਜਾਂਦਾ, ਹਊਆ ਬਣਾ ਦਿੰਦਾ ਆਪਣੇ ਆਪ ਨੂੰ ਲੋਕਾਂ ਦੇ, ਵੀ ਆਮ ਬੰਦਾ ਉਹਦੇ ਤੱਕ ਪਹੁੰਚ ਨਹੀਂ ਸਕਦਾ। ਜੇ ਕੌਂਸਲਰ ਬਣ ਗਿਆ, ਐਮ ਐਲ ਏ ਬਣ ਗਿਆ, ਐਮ ਪੀ ਬਣ ਗਿਆ, ਈਵਨ ਕਿ ਚੀਫ ਮਿਨਿਸਟਰ, ਤੁਸੀਂ ਯਕੀਨ ਨਹੀਂ ਕਰਨਾ, ਕੱਲ੍ਹ ਉਹਨਾਂ ਨੇ ਸਾਨੂੰ ਜਿੰਨੇ ਸਾਥੀ ਗਏ ਸੀ, ਉਹਨਾਂ ਨੇ ਕਿਹਾ ਵੀ ਜਦੋਂ ਵੀ ਕਿਤੇ ਤੁਸੀਂ ਚੰਡੀਗੜ੍ਹ ਆਓ, ਮੈਂ ਘਰੇ ਹੋਵਾਂ ਅਤੇ ਮੈਨੂੰ ਮਿਲ ਕੇ ਜਾਓ। ਐਡੀ ਐਡੀ ਸੋਚ ਉਹਨਾਂ ਦੀ। ਨਹੀਂ ਤਾਂ ਅੱਗੇ ਪਹਿਲਾਂ ਕੀ ਹੁੰਦਾ ਸੀਗਾ ਵੀ ਜੇ ਕਿਸੇ ਲੀਡਰ ਨੂੰ ਕਹਿ ਤਾ ਨਾ ਵੀ ਜੇ ਕਿਤੇ ਜਾਣਾ ਚੰਡੀਗੜ੍ਹ, ਭਾਈ ਸਾਨੂੰ ਨਾਲ ਲੈ ਜੀ, ਉਹ ਮੁੱਖ ਮੰਤਰੀ ਦਿਖਾਉਣ ਲੈ ਕੇ ਜਾਂਦੇ ਹੁੰਦੇ ਸੀ ਵੀ ਚਲੋ ਤੁਹਾਨੂੰ ਮੁੱਖ ਮੰਤਰੀ ਦਿਖਾ ਕੇ ਲਿਆਉਂਦੇ ਹਾਂ। ਬਿਠਾ ਤਾ ਘੰਟਾ ਲਾਈਨ 'ਤੇ ਸਾਈਡ 'ਤੇ ਖੜ੍ਹੇ ਰਹੋ, ਉਹ ਮੁੱਖ ਮੰਤਰੀ ਲੰਘ ਗਿਆ ਜੀ, ਗੱਡੀ 'ਚ ਬਹਿ ਕੇ ਲੰਘ ਗਿਆ ਜੀ, ਜਾਂ ਹਾਂ ਹੱਥ ਮਾਰ ਗਿਆ। ਇਹ ਪਹਿਲੀ ਵਾਰ ਹੋਇਆ ਵੀ ਮੁੱਖ ਮੰਤਰੀ ਹਰੇਕ ਬੰਦੇ ਨੂੰ, ਅਸੀਂ ਤਾਂ ਕੁਛ ਵੀ ਨਹੀਂ, ਹਰੇਕ ਬੰਦੇ ਨੂੰ ਉਹ ਨਿੱਜੀ ਤੌਰ 'ਤੇ ਮਿਲ ਰਹੇ ਨੇ, ਹਰੇਕ ਮੁੱਦੇ ਨੂੰ ਛੂਹ ਰਹੇ ਨੇ, ਹਰੇਕ ਮੁੱਦੇ ਨੂੰ ਹੱਲ ਕਰਨ ਦੀ ਉਹਨਾਂ ਦੇ ਵਿੱਚ ਇੱਛਾ ਸ਼ਕਤੀ ਆ, ਇੱਛਾ ਸ਼ਕਤੀ ਬਹੁਤ ਆ।
ਕਾਂਗਰਸ ਦੇ ਵਿੱਚ ਇਸ ਵਕਤ ਇਹੋ ਜਿਹਾ ਕਿਹੜਾ ਭੂਚਾਲ ਹੈਗਾ? ਤੁਸੀਂ ਦੇਖੋ, ਰਾਜਾ ਵੜਿੰਗ ਨੂੰ ਉਤਾਰਨਾ ਪਿਆ, ਲੋਕਲ ਕੈਂਡੀਡੇਟ ਕੋਈ ਨਹੀਂ ਲੱਭਿਆ, ਨਾਮ ਸੀਗਾ ਚਰਚਾ 'ਚ ਸੰਜੇ ਤਲਵਾਰ, ਭਾਰਤ ਭੂਸ਼ਣ ਆਸ਼ੂ, ਤੇ ਬਾਹਰੋਂ ਚਿਹਰਾ ਲਿਆ ਕੇ ਮੈਂ ਇਹ ਸੋਚੂੰ ਕਹੂੰਗਾ ਅਗਰ ਕਹਾਂ ਕਿ ਕੀ ਲੁਧਿਆਣਾ ਵਾਸੀ ਐਕਸੈਪਟ ਕਰਨਗੇ? ਅਗਰ ਮੈਂ ਕਾਂਗਰਸ ਦੀ ਗੱਲ ਕਰਾਂ, ਤੁਸੀਂ ਕਾਂਗਰਸ ਨਾਲ ਲੰਬਾ ਸਮਾਂ ਜੁੜੇ ਰਹੇ ਹੋ।
ਆਪਣੀ ਜਿਹੜੀ ਅੱਜ ਦੀ ਇੰਟਰਵਿਊ ਦੀ ਗੱਲਬਾਤ ਹੀ ਇੱਥੋਂ ਸ਼ੁਰੂ ਹੋਈ ਆ ਵੀ ਸਭ ਤੋਂ ਪਹਿਲਾਂ ਸੈਲਫ ਰਿਸਪੈਕਟ ਆ। ਲੁਧਿਆਣਾ ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ ਆ, ਇੱਥੇ ਕੀ ਲੀਡਰਸ਼ਿਪ ਦੀ ਘਾਟ ਆ? ਇੱਥੇ ਹਰੇਕ ਕੱਦਾਵਰ ਲੀਡਰ ਹੈਗਾ, ਲੋਕ ਸਭਾ ਲੜਨ ਵਾਲੇ ਲੀਡਰ ਕਾਂਗਰਸ 'ਚ ਇੱਥੇ ਹੈਗੇ ਆ। ਇਹੀ ਤਾਂ ਸਮੱਸਿਆ, ਇਹੀ ਤਾਂ ਪ੍ਰੋਬਲਮ ਆ, ਇਹੀ ਤਾਂ ਮੈਂ ਸ਼ੁਰੂ ਤੋਂ ਕਹਿ ਰਿਹਾ, ਸੈਲਫ ਰਿਸਪੈਕਟ ਦੀ ਘਾਟ ਆ। ਜਿਹੜਾ ਬੰਦਾ ਕੰਮ ਕਰ ਸਕਦਾ, ਕਰਨਾ ਚਾਹੁੰਦਾ, ਉਹਨਾਂ ਤੋਂ ਅੱਗੇ ਨਹੀਂ ਆਣ ਦੇ ਰਹੇ। ਇੱਥੇ ਹਰ ਬੰਦਾ ਚਾਹੁੰਦਾ ਵੀ ਜਿਹਦੇ ਕੋਲ ਜਿੰਨੀ ਕੁ ਪਾਵਰ ਆ ਗਈ, ਉਹ ਕਹਿੰਦਾ ਮੈਂ ਇਕੱਠੀ ਕਰਕੇ ਆਪਣੇ ਕੋਲ ਰੱਖਾਂ ਜਾਂ ਆਪਦੇ ਟੱਬਰ ਨੂੰ ਦੇ ਦਾਂ, ਕੋਈ ਹੋਰ ਵਰਕਰ ਥੱਲੇ ਉਹ ਨਾ ਕੋਈ ਉੱਪਰ ਆ ਜਾਵੇ। ਐਮ
ਨਹੀਂ, ਪਰ ਸੰਜੇ ਤਲਵਾਰ ਔਰ ਭਾਰਤ ਭੂਸ਼ਣ ਆਸ਼ੂ ਕੋਈ ਛੋਟਾ ਚਿਹਰਾ ਤਾਂ ਹੈ ਨਹੀਂ, ਮੰਤਰੀ ਰਹੇ ਹੈ ਭਾਰਤ ਭੂਸ਼ਣ ਆਸ਼ੂ।
ਮੈਂ ਮੈਂ ਇਹੀ ਗੱਲ ਕਹਿ ਰਿਹਾ, ਉਹ ਉਹਨਾਂ ਕੋਲ ਤਜਰਬਾ ਹੈ, ਮੰਤਰੀ ਸਾਹਿਬ ਮੰਤਰੀ ਰਹੇ ਨੇ, ਐਮ ਐਲ ਏ ਰਹੇ ਨੇ, ਕੌਂਸਲਰ ਤੋਂ ਸ਼ੁਰੂ ਹੋਇਆ, ਉਹ ਲੋਕ ਸਭਾ ਕਿਉਂ ਨਹੀਂ ਸੀ ਲੜ ਸਕਦੇ?
ਲੋਕਾਂ 'ਚ ਵਿਚਰਦੇ ਨੇ ਉਹ, ਲੋਕਾਂ ਦੇ ਕੰਮ ਕਰਾਉਂਦੇ, ਕਿਉਂ ਬਾ
ਨਹੀਂ, ਪਰ ਉਹ ਨਾਰਾਜ਼ ਤਾਂ ਹੋਏ ਨਹੀਂ।
ਦੇਖੋ, ਇਹ ਇਹ ਪਾਰਟੀ ਦਾ ਪ੍ਰੋਟੋਕਾਲ ਆ। ਹੁਣ ਉਹ ਮਿਨਿਸਟਰ ਰਹੇ ਨੇ, ਐਮ ਐਲ ਏ ਰਹੇ ਨੇ, ਉਹਨਾਂ ਦੀਆਂ ਜ਼ਿੰਮੇਵਾਰੀਆਂ ਨੂੰ ਪਾਰਟੀ ਨੂੰ ਕਿਵੇਂ ਜਾਂ ਛੱਡ ਕੇ ਜਾਣਗੇ? ਉਹਨੂੰ ਤੁਰਨਾ ਹੀ ਪਊਗਾ ਨਾਲ। ਪਰ ਇਹੋ ਜਿਹੀ ਨੌਬਤ ਕਿਹੜੀ ਆ ਗਈ ਵੀ ਉਹਨੂੰ ਟਿਕਟ ਨਹੀਂ ਦਿੱਤੀ, ਤੁਹਾਨੂੰ ਬਾਹਰੋਂ ਪੰਜਾਬ ਦੇ ਪ੍ਰਧਾਨ ਨੂੰ ਇੱਥੇ ਲਾਣਾ ਪੈ ਗਿਆ?
ਨਹੀਂ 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 ਚੌਧਰੀ ਸਾਹਿਬ, ਅੰਦਰ ਦੀ ਗੱਲ ਮਤਲਬ ਤਾਂ ਤੁਸੀਂ ਤਾਂ ਜਾਣਦੇ ਹੋਵੋਗੇ ਨਾ, ਮਤਲਬ ਕਿਤੇ ਨਾ ਕਿਤੇ ਕੋਈ ਨਾਰਾਜ਼ਗੀ ਜਾਂ ਥੋੜਾ ਬਹੁਤ ਮਲਾਲ, ਚਲੋ ਮੈਂ ਨਾਰਾਜ਼ਗੀ ਵਰਡ ਵੱਡਾ ਬੋਲ ਦੇਣਾ, ਮਲਾਲ ਹੋਵੇਗਾ ਅੰਦਰ।
ਦੇਖੋ, ਮੈਂ ਤਾਂ ਕਹਿੰਦਾ ਹਰੇਕ ਬੰਦੇ ਦੇ ਹੀ ਹੁੰਦਾ, ਹਰੇਕ ਬੰਦੇ ਦੇ ਹੁੰਦਾ। ਜਿਹੜਾ ਬੰਦਾ ਜਿਸ ਚੀਜ਼ ਦੇ ਕੈਪੇਬਲ ਹੈਗਾ, ਉਹ ਕੰਮ ਕਰ ਸਕਦਾ, ਉਹ ਕੰਮ ਕਰਨਾ ਚਾਹੁੰਦਾ, ਉਹਨੂੰ ਤੁਸੀਂ ਕੰਮ ਕਰਨ ਨਾ ਦਿਓ, ਉਹਨੂੰ ਜ਼ਿੰਮੇਵਾਰੀ ਨਾ ਦਿਓ। ਹਰ ਬੰਦਾ ਮਹਿਸੂਸ ਕਰਦਾ, ਹਰ ਕੋਈ ਕਰਦਾ ਹਰ।
ਤੇ ਫਿਰ ਰਾਜਾ ਵੜਿੰਗ ਦਾ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਲੀਡਰਾਂ ਦਾ ਸਾਥ ਚਾਹੀਦਾ ਸੀ, ਤੁਹਾਡੇ ਵਰਗੇ ਕਾਰਿਆਕਰਤਾ ਦਾ ਇੱਕ ਬੈਕਬੋਨ ਹੁੰਦੇ ਆ, ਅਗਰ ਉਹੀ ਗਾਇਬ ਹੋ ਗਈ, ਉਹੀ ਕਮਜ਼ੋਰ ਹੋ ਗਈ, ਤਾਂ ਫਿਰ ਪਾਰਟੀ ਦੇ ਵਿੱਚ ਲੜਾਈ ਜਾਂ ਫਾਈਟ ਕਰੇਗਾ ਕੌਣ?
ਦੇਖੋ, ਇਹ ਤਾਂ ਹੁਣ ਰਾਜਾ ਜਾਣੇ, ਰਾਜੇ ਦੀ ਟੀਮ ਜਾਣੇ। ਸਾਡਾ ਤਾਂ ਮਕਸਦ ਸਿਰਫ ਇੱਕੋ ਹੀ ਇੱਕ ਆ, ਸਾਡੀ ਸਾਰੀ ਟੀਮ ਦਾ, ਅਸੀਂ ਤਾਂ ਰਕੇਸ਼ ਪਰਾਸ਼ਰ ਪੱਪੀ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਉਣਾ। ਸਾਡਾ ਫੋਕਸ ਸਿਰਫ ਔਰ ਸਿਰਫ ਰਕੇਸ਼ ਪਰਾਸ਼ਰ ਪੱਪੀ, ਐਮ ਐਲ ਏ ਦਲਜੀਤ ਸਿੰਘ ਗਰੇਵਾਲ ਦੇ ਹੱਥ ਮਜ਼ਬੂਤ ਕਰਨਾ।
ਹੱਥ ਉਸੇ ਵਕਤ ਮਜ਼ਬੂਤ ਹੋਣਗੇ ਜਦੋਂ ਤੁਹਾਡੇ ਇਲਾਕੇ ਦੀਆਂ ਸਮੱਸਿਆਵਾਂ ਉਹਨਾਂ ਤੱਕ ਪਹੁੰਚਣਗੀਆਂ, ਉਹਨਾਂ ਦਾ ਹੱਲ ਹੋਏਗਾ। ਗੱਲਬਾਤ ਹੋਈ?
ਬਿਲਕੁਲ, ਬਹੁਤ ਅੱਜ ਨਹੀਂ ਹੋਈ ਇਹ ਤਾਂ। ਐਮ ਐਲ ਏ ਦਲਜੀਤ ਸਿੰਘ ਗਰੇਵਾਲ ਜਿਸ ਦਿਨ ਦੇ ਐਮ ਐਲ ਏ ਬਣੇ ਆ, ਉਸ ਦਿਨ ਤੋਂ ਹੀ। ਦੇਖੋ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਮੈਂ ਹਮੇਸ਼ਾ ਹੀ ਹਰੇਕ ਚੀਜ਼ ਨੂੰ ਛੱਡ ਕੇ, ਅਹੁਦਿਆਂ ਨੂੰ ਛੱਡ ਕੇ, ਪਾਵਰਾਂ ਨੂੰ ਛੱਡ ਕੇ ਹਮੇਸ਼ਾ ਰਿਸ਼ਤਿਆਂ ਨੂੰ ਤਰਜੀਹ ਦਿੱਤੀ ਆ। ਇਹ ਸਾਰਾ ਸ਼ਹਿਰ ਜਾਣਦਾ। ਮੈਂ ਕਦੇ ਲੋਕਾਂ ਦਾ ਕੋਈ ਕੰਮ ਕਿਹਾ ਹੋਵੇ, ਪੱਪੀ ਭਾਜੀ ਨੂੰ ਕਿਹਾ ਹੋਵੇ, ਉਹਨਾਂ ਦੇ ਹਲਕੇ ਦਾ ਜਿਹੜੇ ਮੇਰੇ ਸਾਥੀ ਜਾਂ ਮੇਰੇ ਸਮਾਜ ਦੇ ਲੋਕ ਉੱਧਰ ਨੇ, ਜਾਂ ਗਰੇਵਾਲ ਸਾਹਿਬ ਨੂੰ ਕਿਹਾ, ਮੈਨੂੰ ਕਦੇ ਇਹਨਾਂ ਨੇ ਜਵਾਬ ਨਹੀਂ ਦਿੱਤਾ। ਮੈਂ ਕਾਂਗਰਸ ਸੀਗਾ, ਇਹ ਆਮ ਆਦਮੀ ਪਾਰਟੀ ਚੋਂ ਸੀਗੇ। ਜਿਹੜਾ ਵੀ ਮੈਂ ਕਦੇ ਕੰਮ ਕਿਹਾ ਵੀ ਭਾਈ ਆਹ ਫਲਾਣੇ ਮੁਹੱਲੇ ਦਾ ਕੰਮ ਹੋਣ ਵਾਲਾ, ਫਲਾਣੇ ਨਾਲ ਵਧੀਕੀ ਹੋ ਰਹੀ ਹੈ, ਜਾਂ ਫਲਾਣੇ ਥਾਂ ਕਿਤੇ ਕੋਈ ਟਿਊਬਵੈੱਲ ਦੀ ਪ੍ਰੋਬਲਮ ਆ ਗਈ, ਸੀਵਰੇਜ ਦੀ ਪ੍ਰੋਬਲਮ ਹੈ, ਕੋਈ ਗਲੀ ਪੱਟ ਕੇ ਦੁਬਾਰੇ ਬਣਾਉਣ ਦੀ ਪ੍ਰੋਬਲਮ, ਕਦੇ ਮੈਨੂੰ ਮਨਾ ਨਹੀਂ ਕੀਤਾ ਉਹਨਾਂ ਨੇ। ਨਾਲ ਦੀ ਨਾਲ ਇੰਪਲੀਮੈਂਟ ਹੁੰਦਾ ਰਿਹਾ। ਹੁਣ ਤਾਂ ਮੈਂ ਖੜ੍ਹਾ ਹੀ ਉਹਨਾਂ ਦੇ ਨਾਲ ਹਾਂ। ਜਦੋਂ ਪੈ
ਹੁਣ ਕੀ ਸਮੱਸਿਆਵਾਂ ਦੇਖਦੇ ਹੋ ਆਪਣੇ ਅਗਰ ਇੱਧਰ ਏਰੀਆ?
ਦੇਖੋ, ਸ਼ਹਿਰ ਹੈ, ਸ਼ਹਿਰ ਦੇ ਵਿੱਚ ਰੂਟੀਨ ਸਮੱਸਿਆਵਾਂ ਜਿਹੜੀਆਂ ਉਹੀ ਹੁੰਦੀਆਂ, ਕਦੇ ਸੀਵਰੇਜ ਬੰਦ ਹੋ ਗਏ, ਛੋਟੀਆਂ ਛੋਟੀਆਂ ਸਮੱਸਿਆ, ਸਮੱਸਿਆਵਾਂ ਕੋਈ ਬਹੁਤ ਵੱਡੀਆਂ ਨਹੀਂ ਹੁੰਦੀਆਂ।
ਨਹੀਂ, ਸਭ ਤੋਂ ਬੜੀ ਸਮੱਸਿਆ ਰਾਹੋਂ ਰੋਡ।
ਰਾਹੋਂ ਰੋਡ ਦੀ ਸਮੱਸਿਆ ਸੀ, ਹੁਣ ਨਹੀਂ ਹੈਗੀ।
ਦੇਖੋ, ਬਰਸਾਤਾਂ ਦੇ ਵਿੱਚ ਅੱਜ ਵੀ ਬਹੁਤ ਜ਼ਿਆਦਾ ਜਿਹੜਾ ਪਾਣੀ ਜਿਹੜਾ ਠਹਿਰ ਜਾਂਦਾ ਹੈਗਾ, ਇੰਡਸਟਰੀ ਜਿਹੜੀ ਬੁੱਢੇ ਨਾਲੇ ਨੂੰ ਬਰਬਾਦ ਕਰ ਰਹੀ ਹੈ ਪੂਰੀ ਤਰ੍ਹਾਂ ਨਾਲ, ਆਪਾਂ ਵੀ ਸਮਝਦੇ ਹੈਗੇ ਹਾਂ। ਉਹਨਾਂ ਦਾ ਵੀ ਹੱਲ, ਅਸੀਂ ਇੰਡਸਟਰੀ ਨੂੰ ਦੋਸ਼ ਦਿੰਦੇ ਹਾਂ, ਲੇਕਿਨ ਮਜਬੂਰੀ ਤੋਂ ਸ਼ਾਇਦ ਕਿਤੇ ਨਾ ਕਿਤੇ।
ਦੇਖੋ, ਜਿਹੜੀ ਬਰਸਾਤ ਦੇ ਵਿੱਚ ਰਾਹੋਂ ਰੋਡ 'ਤੇ ਪਾਣੀ ਦੀ ਸਮੱਸਿਆ ਆਉਂਦੀ ਹੈ ਕਿ ਹੁਣ ਨਹੀਂ ਆਉਣ ਲੱਗੀ, ਇਹ ਇਹ ਸ਼ੁਰੂ ਤੋਂ ਹੀ ਆ ਵੱਡੀ ਆ। ਇਹਦਾ ਕਾਰਨ ਇਹ ਹੈਗਾ ਵੀ ਇੱਥੇ ਨਾ ਸੀਵਰੇਜ ਦੇ ਵਿੱਚ ਓਵਰਲੋਡਿੰਗ ਦੀ ਪ੍ਰੋਬਲਮ ਆ, ਕਿਉਂਕਿ ਚੁੰਗੀ ਤੱਕ ਜਿੱਥੇ ਤੱਕ ਸਾਡੇ ਕਾਰਪੋਰੇਸ਼ਨ ਦਾ ਏਰੀਆ ਪੈਂਦਾ, ਉਹਨਾਂ ਕੁ ਸਾਡਾ ਰਾਹੋਂ ਰੋਡ ਦਾ ਜਿਹੜਾ ਸੀਵਰੇਜ ਆ ਉਹ ਲੋਡ ਝੱਲ ਲੈਂਦਾ।
ਹੂੰ ਹੂੰ
ਕੀ ਹੋਇਆ ਪਿੱਛੇ ਜਿਹੇ ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਸਰਦਾਰ ਸ਼ਰਨਜੀਤ ਸਿੰਘ ਢਿੱਲੋਂ ਹਲਕਾ ਸਾਹਨੇਵਾਲ ਤੋਂ ਐਮ ਐਲ ਏ ਹੁੰਦੇ ਸੀਗੇ, ਉਹਨਾਂ ਨੇ ਆਪਣੀ ਚੋਣ ਨੂੰ ਜਿੱਤਣ ਲਈ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਜਿਹੜੀਆਂ ਨਾਲ ਦੀਆਂ ਕਲੋਨੀਆਂ ਸੀਗੀਆਂ ਉਹਨਾਂ ਦੇ ਵਿੱਚ ਛੋਟਾ ਸੀਵਰੇਜ ਪਾਤਾ। ਉਹ ਜਿਹੜਾ ਛੋਟਾ ਸੀਵਰੇਜ ਪਾਤਾ, ਮੌਕੇ 'ਤੇ ਕਾਰਪੋਰੇਸ਼ਨ ਨੇ ਸੀਵਰੇਜ ਨਾਲ ਜੋੜਤਾ।
ਅਤੇ ਹੁਣ ਜਾਂ ਤਾਂ ਉਹਦਾ ਕੋਈ ਅਲਟਰਨੇਟਿਵ ਲੱਭਿਆ ਹੁੰਦਾ। ਜਦੋਂ ਅਸੀਂ ਕੌਂਸਲਰ ਸੀਗੇ, ਉਦੋਂ ਸਾਡੇ ਕੋਲ ਨਾ ਇੱਕ ਤਜਵੀਜ਼ ਸੀ ਕਿ ਅਸੀਂ ਵਾਲੀਆ ਪੈਲਸ ਤੋਂ ਇੱਕ ਨਵੀਂ ਲਾਈਨ ਵਿਛਾਉਣੀ ਚਾਹੁੰਦੇ ਸੀ ਇੱਧਰ ਨੂੰ ਭੱਟੀਆਂ ਨੂੰ, ਤਾਂ ਕਿ ਜਿਹੜਾ ਆਹ ਦਿਹਾਤਾ ਜਾਂ ਸਾਹਨੇਵਾਲ ਹਲਕੇ ਦੀਆਂ ਕਲੋਨੀਆਂ ਦਾ ਪਾਣੀ ਉੱਧਰ ਉੱਧਰ ਚਲੇ ਜਾਵੇ। ਇਹ ਐਮ ਐਲ ਏ ਸਾਹਿਬ ਦੇ ਧਿਆਨ 'ਚ ਆ, ਉਹ ਉਹ ਮੇਰੇ ਖਿਆਲ ਉਹ ਲੱਗੇ ਵੀ ਹੋਏ ਨੇ ਇਹਦੇ 'ਤੇ, ਬੜੀ ਜਲਦੀ ਹੱਲ ਹੋ ਜਾਊਗਾ।
ਕਿਸ ਤਰ੍ਹਾਂ ਦੇਖਦੇ ਹੈਗੇ ਹੋ ਕਿ ਸਿਆਸਤ ਦੇ ਵਿੱਚ ਤੁਸੀਂ ਜਿੱਦਾਂ ਕਿਹਾ, ਇਲੈਕਸ਼ਨ ਜਿੱਤਣ ਲਈ ਰਾਜਨੀਤਿਕ ਪਾਰਟੀਆਂ, ਲੀਡਰ ਲੋਕਾਂ ਨੂੰ ਕਿਤੇ ਨਾ ਕਿਤੇ ਮੂਰਖ ਬਣਾ ਦਿੰਦੀਆਂ ਨੇ। ਤੁਸੀਂ ਜਿੱਦਾਂ ਦੱਸਿਆ, ਛੋਟੇ ਸੀਵਰੇਜ ਪਾਤੇ ਜਾਂ ਆਰਜੀ ਤੌਰ ਤੇ ਸੜਕਾਂ ਦਾ ਨਿਰਮਾਣ ਕਰ ਦਿੱਤਾ। ਆਮ ਆਦਮੀ ਪਾਰਟੀ 'ਚ ਇਹ ਕੰਮ ਕਿਸ ਤਰ੍ਹਾਂ ਦੇਖਦੇ ਹੋ? ਕੀ ਉਹਨਾਂ ਦਾ ਜੜੋਂ ਹੱਲ ਕੀਤਾ ਜਾ ਰਿਹਾ ਜਾਂ ਫਿਰ ਇੱਥੇ ਵੀ ਲਿਪਾ ਪੋਤੀ ਚੱਲ ਰਹੀ ਹੈ?
ਦੇਖੋ, ਜਿਹੜੀਆਂ ਪੁਰਾਣੀਆਂ ਰਵਾਇਤੀ ਪਾਰਟੀਆਂ, ਜੇ ਮੈਂ ਹੁਣ ਕਾਂਗਰਸ ਦਾ ਨਾਂ ਲੈ ਕੇ ਕਹਾਂ ਚੰਗਾ ਨਹੀਂ ਲੱਗਦਾ, ਕਿਉਂ ਮੈਂ ਉੱਥੇ ਕੰਮ ਕਰਦਾ ਰਿਹਾ। ਸਾਰੀਆਂ ਹੀ ਪਾਰਟੀਆਂ ਸੀ ਜਾਂ ਜਿਹੜੇ ਲੀਡਰਸ਼ਿਪ ਸੀਗੇ, ਜੇ ਉਹ ਲੋਕਾਂ ਨੂੰ ਗੁੰਮਰਾਹ ਨਾ ਕਰਦੇ, ਜੇ ਵੋਟਾਂ ਦੀ ਰਾਜਨੀਤੀ ਨਾ ਕਰਦੇ, ਫਿਰ ਆਮ ਆਦਮੀ ਪਾਰਟੀ ਆਉਂਦੀ ਕਿਉਂ? ਆਮ ਆਦਮੀ ਪਾਰਟੀ ਦਾ ਆਗਾਜ਼ ਹੀ ਤਾਂ ਹੋਇਆ ਜਦ ਕਿ ਉਹ ਲੋਕ ਝੂਠ ਬੋਲਦੇ ਰਹੇ ਆ, ਕਰਦੇ ਕੁਛ ਸੀ, ਕਹਿੰਦੇ ਕੁਛ ਸੀਗੇ। ਇਹ ਇਹੀ ਤਾਂ ਲੋਕਾਂ ਨੇ ਬਦਲਾਅ ਚਾਹਿਆ ਨਾ ਵੀ ਅਸੀਂ ਬਦਲਾਅ ਲਿਆਉਣਾ, ਅਤੇ ਲੋਕਾਂ ਨੇ ਬਦਲਾਅ ਦੇਖਿਆ ਵੀ ਆ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਕੋਈ ਐਮ ਐਲ ਏ ਮਿਨਿਸਟਰ ਬਣ ਜਾਂਦੇ, ਲੋਕਾਂ ਨੂੰ ਮਿਲਦਾ ਹੀ ਨਹੀਂ ਸੀ। ਪਹਿਲਾਂ ਤਾਂ ਉਹਦਾ ਕੋਈ ਚਮਚਾ ਲੱਭੋ, ਉਹਦਾ ਕੋਈ ਰਿਸ਼ਤੇਦਾਰ ਲੱਭੋ, ਜੋ ਤੱਕ ਜਾਣਾ ਜਾਂ ਤੂੰ ਕੰਮ ਕਰਾਉਣਾ। ਠੀਕ, ਹੁਣ ਤਾਂ ਇਹੋ ਜਿਹਾ ਸਿਸਟਮ ਹੀ ਹੈ। ਮੈਂ ਤਾਂ ਦੱਸੀ ਜਾਂਦਾ ਵੀ M L A, minister, M P ਦੇ ਇੱਕ ਪਾਸੇ, ਸੀ ਐਮ ਸਾਹਿਬ ਇੱਦਾਂ ਮਿਲ ਰਹੇ ਆ ਜਿਵੇਂ ਆਮ ਸਧਾਰਨ ਬੰਦਾ ਮਿਲਦਾ। ਹਰੇਕ ਬੰਦੇ ਦੀ ਪਹੁੰਚ ਉਹਨਾਂ ਤੱਕ, ਹਰ ਕੋਈ ਬੰਦਾ ਜਾ ਕੇ ਮਿਲ ਸਕਦਾ।
ਨਹੀਂ, ਉਹ ਤਾਂ ਪਾਰਟੀ ਆਮ ਆ, ਆਮ ਪਾਰਟੀ, ਇਸ ਲਈ ਉਹਨੂੰ ਕਹਿ ਰਿਹਾ ਕਿ ਆਮ ਲੋਕ ਇਕੱਠੇ ਹੋ ਗਏ। ਹੁਣ ਤੁਹਾਨੂੰ ਨਾ ਕਿਤੇ ਮਲਾਲ ਹੋਣ ਲੱਗ ਜਾਵੇ ਨਾ, ਤੁਸੀਂ ਤਾਂ ਖਾਸ ਪਾਰਟੀ 'ਚੋਂ ਆਏ ਹੋ, ਤੁਸੀਂ ਵੀ ਆਮ ਬਣ ਕੇ ਰਹਿ ਜਾਓਗੇ।
ਨਹੀਂ, ਇੱਦਾਂ ਦਾ ਕੁਛ ਨਹੀਂ ਹੈਗਾ। ਦੇਖੋ, ਮੈਂ ਤਾਂ ਪਹਿਲਾਂ ਕਿ ਮੈਨੂੰ ਸ਼ੌਂਕ ਹੈ ਕੰਮ ਕਰਨ ਦਾ, ਮੈਨੂੰ ਨਾ ਤਾਂ ਅਹੁਦਿਆਂ ਨਾਲ ਕੋਈ ਮੋਹ ਆ। ਮੈਂ ਤਾਂ ਇਹ ਚਾਹੁੰਦਾ ਵੀ ਜਿਹੜੇ ਲੋਕ ਸਾਡੇ ਨਾਲ ਜੁੜੇ ਹੋਏ ਆ, ਜਿਹੜੇ ਇਲਾਕੇ 'ਚ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਜਿਸ ਇਲਾਕੇ 'ਚ ਅਸੀਂ ਕੰਮ ਕਰਦੇ ਹਾਂ, ਅਸੀਂ ਉਹਨਾਂ ਲੋਕਾਂ ਦੇ ਕੰਮ ਕਰੀਏ। ਕੰਮ ਲੋਕਾਂ ਦੇ ਛੋਟੇ ਛੋਟੇ ਹੁੰਦੇ, ਬਹੁਤੇ ਕੰਮ ਨਹੀਂ ਹੁੰਦੇ। ਕੰਮ ਅਸੀਂ ਤਾਂ ਹੀ ਕਰਵਾ ਸਕਦੇ ਹਾਂ ਜੇ ਸਾਡੇ ਸਿਰ 'ਤੇ ਕੋਈ ਸਟਰੋਂਗ ਲੀਡਰਸ਼ਿਪ ਖੜ੍ਹੀ ਹੋਵੇ। ਮੈਂ ਕੱਲ੍ਹ ਜੁਆਇਨ ਕਰਵਾਇਆ ਮੈਨੂੰ ਸੀ ਐਮ ਸਾਹਿਬ ਨੇ। ਮੈਂ ਤਾਂ ਦੱਸੀ ਜਾਂਦਾ, ਪਿਛਲੇ ਦੋ ਸਾਲ ਤੋਂ ਜਿਹੜਾ ਮੈਂ ਕੰਮ ਕਰ, ਮੇਰੇ ਤੋਂ ਉਹ ਨਹੀਂ ਮਨਾ ਕੀਤਾ ਕਦੇ ਇਹਨਾਂ ਨੇ। ਇਹੋ ਜਿਹਾ ਕੁਛ ਹੈ ਹੀ ਨਹੀਂ।
ਸੈਟੀਸਫਾਈਡ ਹੋ ਪਾਰਟੀ ਜੁਆਇਨ ਕਰਕੇ?
ਬਿਲਕੁਲ ਹੰਡਰਡ ਪਰਸੈਂਟ ਸੈਟਿਸਫਾਈ ਨਹੀਂ, ਬਹੁਤ ਜ਼ਿਆਦਾ ਖੁਸ਼ ਹਾਂ।
ਹੁਣ ਕਾਰਨ ਮੈਂ ਨਹੀਂ ਪੁੱਛੂੰਗਾ ਕਿ ਛੱਡੀ ਕਿਉਂ ਜਾਂ ਇਹ ਬੀਤ ਗਿਆ। ਹੁਣ ਕੀ ਮੁੱਦੇ ਰਹਿਣਗੇ? ਪਾਰਟੀ ਜੁਆਇਨ ਹੋ ਚੁੱਕੀ ਹੈ ਆਮ ਆਦਮੀ ਪਾਰਟੀ ਦੇ, ਇਸ ਵਕਤ ਤੁਸੀਂ ਅ, ਜਿਹੜੇ ਕਾਰਜਕਰਤਾ ਬਣ ਚੁੱਕੇ ਹੋ, ਆਪਣੇ ਖੇਤਰ ਲਈ ਕੋਈ ਇੱਦਾਂ ਦੀ ਸੋਚ ਰੱਖੀ ਹੋਵੇ ਕਿ ਸਭ ਤੋਂ ਪਹਿਲਾਂ ਆਹ ਕੰਮ ਕਰਵਾਉਣਾ?
ਦੇਖੋ, ਕੰਮ ਤਾਂ ਉਹੀ ਨੇ ਜਿਹੜੇ ਪਹਿਲਾਂ ਸੀਗੇ। ਜੇ ਆਪਾਂ ਇੱਥੋਂ ਦੀ ਗੱਲ ਕਰਦੇ, ਕੋਈ ਸੀਵਰੇਜ ਬੰਦ ਆ, ਕਿਸੇ ਦਾ ਟਿਊਬਵੈੱਲ ਖਰਾਬ ਆ, ਕਿਸੇ ਦੀ ਗਲੀ ਬਣਾਉਣੀ ਆ, ਕਿਸੇ ਦਾ ਆਧਾਰ ਕਾਰਡ ਬਣਨ ਵਾਲਾ, ਕਿਸੇ ਦਾ ਜਨਮ ਸਰਟੀਫਿਕੇਟ ਬਣਨ ਵਾਲਾ, ਜੇ ਨਿੱਜੀ ਕੰਮ ਲੋਕਾਂ ਦੇ ਹੁੰਦੇ, ਉਹੀ ਕੰਮ ਨੇ। ਅਤੇ ਬਾਕੀ ਜਿਹੜੀ ਸੋਚ ਆ, ਐਮ ਐਲ ਏ ਸਾਹਿਬ ਕਿਹੜੀ ਸੋਚ ਲੈ ਕੇ ਜਾ ਰਹੇ ਨੇ, ਕੋਈ ਵੱਡਾ ਪ੍ਰੋਜੈਕਟ ਲੈ ਕੇ ਆਉਣਾ ਚਾਹੁੰਦੇ ਆ, ਉਹ ਜਿੱਥੇ ਉਹ ਹੁਕਮ ਲਾਉਣਗੇ, ਜਿੱਥੇ ਡਿਊਟੀ ਲਾਉਣਗੇ, ਉੱਥੇ ਹਾਜ਼ਰ ਆ। ਮੈਂ ਅਤੇ ਮੇਰੀ ਸਾਰੀ ਟੀਮ ਖੜ੍ਹੀ ਆ।
ਚਲੋ ਜੀ, ਬਹੁਤ ਵਧੀਆ। ਨਰਿੰਦਰ ਚੌਧਰੀ ਜੀ ਇੱਕ ਜ਼ਰੂਰ ਲੋਕਾਂ ਦੀ ਆਵਾਜ਼ ਆਮ ਆਦਮੀ ਪਾਰਟੀ ਦੇ ਲੀਡਰ ਬਣ ਗਏ ਨੇ ਤੇ ਇਹਨਾਂ ਤੱਕ ਪਹੁੰਚਾ ਦਿੰਦੇ ਆ ਲੋਕਾਂ ਦੀ। ਤੁਹਾਡੇ ਏਰੀਆ ਦੇ ਵਿੱਚ ਜਿਹੜੀ ਹੈਗੀ ਹੈ ਬਹੁਤ ਬੜੀ ਇੱਕ ਸਮੱਸਿਆ ਹੈਗੀ ਹੈ ਸ਼ੌਚਾਲਿਆ ਦੀ, ਪਬਲਿਕ ਟਾਇਲਟਸ ਦੀ, ਇਹਦੇ ਵੱਲ ਜ਼ਰੂਰ ਧਿਆਨ ਦੇਣਾ ਔਰ ਇਹ ਜ਼ਰੂਰ ਆਪਣੇ ਲੋਕਾਂ ਨੂੰ ਤੁਸੀਂ ਅਗਰ ਪ੍ਰੋਮਿਸ ਕਰਨਾ ਚਾਹੋ, ਕਿਉਂਕਿ ਦੇਖੋ ਬਹੁਤ ਬੜਾ ਏਰੀਆ, ਘੱਟੋ ਘੱਟ ਚਾਰ ਪੰਜ ਕਿਲੋਮੀਟਰ ਲੰਬੀ ਮਾਰਕੀਟ ਹੈ, ਪਬਲਿਕ ਟਾਇਲਟਸ ਦਾ ਹੋਣਾ ਜ਼ਰੂਰੀ ਹੈ।
ਹਾਂ, ਬਿਲਕੁਲ। ਬਿਲਕੁਲ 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 ਤੁਹਾਡੀ ਸਿਆ ਹੂੰ ਬਿਲਕੁਲ ਬਿਲਕੁਲ। ਬਿਲਕੁਲ, ਤੁਹਾਡੀ ਜਿਹੜੀ ਇਹ ਤੁਸੀਂ ਗੱਲ ਕਹੀ ਹੈ, ਆਲਰੇਡੀ ਮੇਰੇ ਧਿਆਨ 'ਚ ਹੈ ਇਹ, ਅਤੇ ਅਸੀਂ ਕਿਤੇ ਵੀ ਕਿਤੇ ਕਾਰਪੋਰੇਸ਼ਨ ਦੀ ਜਗ੍ਹਾ ਪਈ ਹੈ ਜਾਂ ਕਿਸੇ ਹੋਰ ਸਰਕਾਰੀ ਅਦਾਰੇ ਦੀ ਜਗ੍ਹਾ ਪਈ ਹੋਵੇ, ਇਹਦਾ ਬਿਲਕੁਲ ਧਿਆਨ ਹੀ ਨਹੀਂ ਦੇਣਾ ਆਪਾਂ, ਇਹਦਾ ਹੱਲ ਕਰਾਵਾਂਗੇ, ਬਣਵਾਵਾਂਗੇ।
ਬਹੁਤ ਬਹੁਤ ਧੰਨਵਾਦ ਨਰਿੰਦਰ ਚੌਧਰੀ ਜੀ। ਤਾਂ ਦਲਜੀਤ ਸਿੰਘ ਗਰੇਵਾਲ ਭੋਲਾ ਵੱਲੋਂ ਵੀ ਇਹ ਗੱਲ ਕਹੀ ਗਈ ਸੀ ਕਿ ਰਾਹੋਂ ਰੋਡ ਦੀ ਮਾਰਕੀਟ ਜਿਹੜੀ ਹੈਗੀ ਹੈ ਅਹਿਮ ਮਾਰਕੀਟ ਹੈ ਔਰ ਇਹਦੇ ਵਿੱਚ ਜਿਹੜੇ ਪਬਲਿਕ ਟਾਇਲਟਸ ਦੀਆਂ ਸਮੱਸਿਆ ਨੇ ਉਹਦਾ ਧਿਆਨ ਦਿੱਤਾ ਜਾਏਗਾ। ਉਹੀ ਤਰਜ਼ ਦੇ ਉੱਤੇ ਨਰਿੰਦਰ ਚੌਧਰੀ ਵੱਲੋਂ ਵੀ ਹਾਮੀ ਭਰ ਦਿੱਤੀ ਗਈ ਹੈ। ਆਮ ਆਦਮੀ ਪਾਰਟੀ ਦੇ ਹੱਥ ਮਜ਼ਬੂਤ ਹੁੰਦੇ ਹੋਏ ਦਿਖਾਈ ਦੇ ਰਹੇ ਨੇ, ਆਮ ਆਦਮੀ ਪਾਰਟੀ ਦਾ ਕੁਨਬਾ ਵੱਧਦਾ ਹੋਇਆ ਦਿਖਾਈ ਦੇ ਰਿਹਾ ਔਰ ਇਸੀ ਕਰਕੇ ਆਮ ਆਦਮੀ ਪਾਰਟੀ ਦੇ ਵਿੱਚ ਕਾਰਿਆਕਰਤਾ ਦਾ ਵਾਂਗੂ ਲੋਕ ਲੀਡਰ ਜਿਹੜੇ ਨੇ, ਬੜੇ ਲੀਡਰ ਮੈਂ ਇਹਨਾਂ ਨੂੰ ਕਹੂੰਗਾ, ਉਹ ਆਮ ਕਾਰਿਆਕਰਤਾ ਬਣ ਕੇ ਜਿਹੜੇ ਜੁਆਇਨ ਕਰਦੇ ਨਜ਼ਰ ਆ ਰਹੇ ਨੇ। ਲੁਧਿਆਣਾ ਤੋਂ ਕੈਮਰਾ ਪਰਸਨ ਜੋਗਿੰਦਰ ਕੰਬੋਜ ਦੇ ਨਾਲ ਕਮਲ ਕਪੂਰ, aone punjabi tv.